ਨਾਭਾ ਦੇ ਇੰਚਾਰਜ ਗੁਰਦੇਵ ਸਿੰਘ ਦੇਵਮਾਨ PB news ਦੇ ਦਫ਼ਤਰ ਅਤੇ ਪਹਿਰੇਦਾਰ ਦੇ ਦਫ਼ਤਰ ਭਾਦਸੋਂ ਵਿਖੇ ਗੱਲਬਾਤ ਕਰਦੇ ਹੋਏ। ਹਾਂਜੀ ਮਾਨ ਸਾਹਿਬ, ਆਪਣੀ ਆਮ ਆਦਮੀ ਪਾਰਟੀ ਬਾਰੇ, ਲੋਕ ਸਭਾ ਬਾਰੇ ਚੋਣਾਂ ਦਾ ਕੀ ਵਿਚਾਰ ਹੈ ਇਹਨਾਂ ਬਾਰੇ?
ਆਮ ਆਦਮੀ ਪਾਰਟੀ ਲੋਕ ਸਭਾ ਇਲੈਕਸ਼ਨ ਲੜ ਰਹੀ ਹੈ ਜੀ ਪੰਜਾਬ ਦੀਆਂ 13 ਦੀ 13 ਸੀਟਾਂ ਦੇ ਉੱਪਰ। 10 ਡਿਕਲੇਅਰ ਹੋ ਗਈਆਂ ਨੇ ਜੀ ਔਰ 3 ਜਿਹੜੀਆਂ ਨੇ ਪੈਂਡਿੰਗ ਨੇ, ਉਹ ਵੀ ਬਹੁਤ ਜਲਦੀ ਜਿਹੜੀਆਂ ਨੇ ਅਨਾਉਂਸ ਹੋ ਜਾਣਗੀਆਂ। ਔਰ ਸਾਡੇ ਸਾਰੇ ਉਮੀਦਵਾਰ ਜਿਹੜੇ ਨੇ ਜੀ ਉਹ ਆਮ ਵਰਕਰ ਨੇ, ਜਿਹੜੇ ਲੰਮਾ ਸਮਾਂ ਪਾਰਟੀ 'ਚ ਕੰਮ ਕਰ ਰਹੇ ਆ, ਜਾਂ ਉਹ ਲੋਕ ਨੇ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਆ, ਆਪਣੀ ਕੌਮ ਦਾ ਭਲਾ ਚਾਹੁੰਦੇ ਆ, ਜਿਹੜੇ ਭ੍ਰਿਸ਼ਟਾਚਾਰ ਤੋਂ ਦੁਖੀ ਨੇ, ਜਿਨ੍ਹਾਂ ਦੇ ਦਿਲ ਦੇ ਕਿਸੇ ਕੋਨੇ 'ਚ ਇੱਕ ਸਵਾਲ ਜ਼ਰੂਰ ਹੈ ਕਿ ਸਿਸਟਮ ਠੀਕ ਹੋ ਸਕਦਾ ਅਗਰ ਆਪਾਂ ਸਾਰੇ ਇਕੱਠੇ ਹੋ ਜਾਈਏ, ਤਾਂ ਇਸ ਕਿਸਮ ਦੇ ਲੋਕ ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਆ। ਤੇ ਲੋਕ ਸਭਾ ਪਟਿਆਲਾ ਤੋਂ, ਕਿਉਂਕਿ ਮੇਰਾ ਵਿਧਾਨ ਸਭਾ ਨਾਭਾ ਹੈ ਜੀ, ਮੈਂ ਨਾਭਾ ਵਿਧਾਨ ਸਭਾ ਤੋਂ 2017 ਦੇ ਵਿੱਚ ਇਲੈਕਸ਼ਨ ਲੜੀ ਸੀ। ਇੱਥੋਂ ਸ਼੍ਰੀਮਤੀ ਨੀਨਾ ਮਿੱਤਲ ਜੀ ਨੇ ਜੀ, ਸਾਡੇ ਬਹੁਤ ਪੁਰਾਣੇ ਵਲੰਟੀਅਰ ਨੇ, ਉਹਨਾਂ ਨੂੰ ਪਰਸੋਂ ਜਿਹੜੀ ਹੈ ਟਿਕਟ ਜਿਹੜੀ ਹੈ ਅਨਾਉਂਸ ਕੀਤੀ ਗਈ ਹੈ ਔਰ ਬਹੁਤ ਡੈਡੀਕੇਟਡ ਵਲੰਟੀਅਰ ਨੇ ਜੀ ਔਰ ਜ਼ਮੀਨ ਤੇ ਕੰਮ ਕਰਨ ਵਾਲੇ ਨੇ, ਲੰਮਾ ਸਮਾਂ ਹੋ ਗਿਆ ਪਾਰਟੀ ਦੇ ਨਾਲ ਅਲੱਗ-ਅਲੱਗ ਮੋਰਚਿਆਂ ਤੇ ਲੜ ਰਹੇ ਆ, ਉਹਨਾਂ ਨੂੰ ਪਾਰਟੀ ਨੇ ਉਮੀਦਵਾਰ ਬਣਾਇਆ। ਮੈਨੂੰ ਉਮੀਦ ਹੈ ਕਿ ਕਾਂਗਰਸ, ਅਕਾਲੀ ਜਾਂ ਖੱਬੇ ਸੱਜੇ ਹੋਰ ਜਿਹੜੇ ਲੋਕ ਲੜ ਰਹੇ ਨੇ, ਉਹਨਾਂ ਸਭ ਤੋਂ ਵਧੀਆ ਪਰਫਾਰਮੈਂਸ ਜਿਹੜੀ ਹੈ ਉਹ ਨਾਭਾ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਰਹੂਗੀ। ਕਿਉਂਕਿ ਜਦੋਂ 2014 ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਈ ਸੀ, ਜਦੋਂ ਧਰਮਵੀਰ ਗਾਂਧੀ ਜੀ ਹੋਰਾਂ ਨੂੰ ਇੱਥੋਂ ਆਮ ਪਾਰਟੀ ਨੇ ਉਮੀਦਵਾਰ ਬਣਾਇਆ ਸੀ, ਉਦੋਂ ਬਹੁਤ ਹਵਾ ਸੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪਹਿਲੀ ਵਾਰੀ ਪਰਨੀਤ ਕੌਰ ਜੀ ਜਿਹੜੇ ਹੁਣ ਵੀ ਕੈਂਡੀਡੇਟ ਨੇ ਕਾਂਗਰਸ ਵੱਲੋਂ, ਉਹ ਕਹਿੰਦੇ ਸੀਗੇ ਜੀ ਮੈਨੂੰ 7 ਜਨਮਾਂ 'ਚ ਨਹੀਂ ਹਰਾ ਸਕਦੇ, ਔਰ ਉਹ ਜਿਹੜੇ ਜੀ ਹਾਰ ਗਏ ਸੀਗੇ ਔਰ ਧਰਮਵੀਰ ਗਾਂਧੀ ਜੀ ਇੱਥੋਂ ਵਿਨਰ ਹੋਏ ਸੀ। ਪਰ ਕਈ ਵਾਰੀ ਕਹਿ ਦਿੰਦੇ ਵੀ ਬਾਹਲੀ ਵੱਡੀ ਜਿਹੜੀ ਸਿਆਣਪ ਹੁੰਦੀ ਹੈ ਨਾ ਜੀ, ਸਹਿ ਸਿਆਣਪਾਂ ਲੱਖ ਹੋਈਏ ਪਰ ਇੱਕ ਨਾ ਚੱਲੇ ਨਾਲ, ਬਾਹਲੀਆਂ ਸਿਆਣਪਾਂ ਜਿਹੜੀਆਂ ਇਨਸਾਨ ਨੂੰ ਖਰਾਬ ਕਰਦੀਆਂ ਨੇ। ਡਾਕਟਰ ਸਾਹਿਬ ਬੜੇ ਅੱਛੇ ਡਾਕਟਰ ਨੇ, ਪਰ ਬਾਹਲੀ ਸਿਆਣਪ ਜਿਹੜੀ ਸੀ ਉਹਨਾਂ ਨੂੰ ਖਰਾਬ ਕਰ ਗਈ। ਕੁਛ ਕੁ ਲੋਕਾਂ ਨੇ ਮਿਸਗਾਈਡ ਕਰਤਾ। ਅਸੀਂ ਬਹੁਤ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਝਾੜੂ ਦੇ ਨਿਸ਼ਾਨ ਤੇ ਉਹਨਾਂ ਨੂੰ ਇਲੈਕਸ਼ਨ ਲੜਾਈ ਜਾਵੇ, ਪਾਰਟੀ ਦੇ ਵਿੱਚ ਉਹਨਾਂ ਨੂੰ ਪ੍ਰੋਪਰ ਵਧੀਆ ਮਾਨ ਸਤਿਕਾਰ ਮਿਲੇ, ਪਰ ਪਾਰਟੀ ਖਿਲਾਫ ਹੀ ਜਦੋਂ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ ਤਾਂ ਪਾਰਟੀ ਨੇ ਉਹਨਾਂ ਨੂੰ ਸਸਪੈਂਡ ਕਰਤਾ ਔਰ ਹੁਣ ਉਹਨਾਂ ਨੇ ਇੱਕ ਆਪਣਾ ਵੱਖਰਾ ਇੱਕ ਮੋਰਚਾ ਬਣਾ ਕੇ ਉੱਥੋਂ ਇਲੈਕਸ਼ਨ ਲੜ ਰਹੇ ਆ ਜੀ। ਉਹਨਾਂ ਲਈ ਵੀ ਗੁੱਡ ਵਿਸ਼ੇਸ ਆ। ਪਰ ਮੈਂ ਇਹ ਕਹਿਣਾ, ਅਕਸਰ ਮੈਂ ਬਾਬਾ ਬੁੱਲੇ ਸ਼ਾਹ ਦਾ ਕਲਾਮ ਕਹਿਣਾ ਹੁੰਦਾ ਕਿ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ, ਸੱਚ ਦਾ ਪਹਿਰਾ ਦੇ ਰਹੇ ਹਾਂ, ਸੱਚ ਦੀ ਲੜਾਈ ਲੜ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਲੋਕ ਸੱਚ ਨੂੰ ਪਸੰਦ ਕਰਦੇ ਆ। 2014 ਦੀ ਇਲੈਕਸ਼ਨ ਦੇ ਵਿੱਚ ਲੋਕ ਸਭਾ ਜਦੋਂ ਹੋਈ ਸੀ ਤਾਂ ਨਾਭਾ ਵਿਧਾਨ ਸਭਾ ਤੋਂ 14,500 ਦੀ ਲੀਡ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਪਟਿਆਲਾ ਦੇ ਵਿੱਚੋਂ ਮਿਲੀ ਸੀ, ਜਿਹਦੇ ਸਿਰ ਤੇ ਧਰਮਵੀਰ ਗਾਂਧੀ ਜੀ ਮੈਂਬਰ ਪਾਰਲੀਮੈਂਟ ਬਣੇ ਸੀ। ਔਰ ਹੁਣ ਵੀ ਮੈਨੂੰ ਉਮੀਦ ਹੈ ਕਿ ਜਿਹੜੇ ਸਾਡੇ ਵੋਟਰ ਨੇ ਨਾਭਾ ਵਿਧਾਨ ਸਭਾ ਦੇ, ਪਟਿਆਲਾ ਲੋਕ ਸਭਾ ਦੇ ਵੋਟਰ ਬਹੁਤ ਸਿਆਣੇ ਹੋ ਗਏ ਜੀ। ਨਵਾਂ ਜਿਹੜਾ ਯੂਥ ਆ ਰਿਹਾ, ਨਵੇਂ ਮੁੰਡੇ ਕੁੜੀਆਂ ਆ ਰਹੇ ਨੇ, ਬੜੇ ਸਿਆਣੇ ਹੋ ਗਏ।
ਉਹਨਾਂ ਨੂੰ ਪਤਾ ਹੈ ਕਿ ਇੱਥੇ ਪੜ੍ਹਾਈ ਦੀ ਕੋਈ ਵੈਲਿਊ ਨਹੀਂ। ਉਹਨਾਂ ਨੂੰ ਪਤਾ ਕਿ ਜੇ ਮੈਂ ਸੈਟਲ ਹੋਣਾ ਚਾਹੁੰਦਾ ਤਾਂ ਮੈਨੂੰ ਆਈਲੈਟਸ ਕਰਨਾ ਪੈਣਾ। ਉਹਨਾਂ ਨੂੰ ਪਤਾ ਕਿ ਜੇ ਮੈਂ ਸੈਟਲ ਹੋਣਾ ਤਾਂ ਮੈਨੂੰ 20 ਲੱਖ ਰੁਪਈਆ ਮੇਰੇ ਮਾਂ-ਬਾਪ ਨੂੰ ਖਰਚ ਕਰਨਾ ਪੈਣਾ। ਸੋ ਅੱਜ ਪੰਜਾਬ ਦੇ ਵਿੱਚੋਂ ਰੋਜ਼ ਇੱਕ ਜਹਾਜ਼ ਜਿਹੜਾ ਜੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਜਾ ਰਿਹਾ ਜੀ ਔਰ 20 ਲੱਖ ਰੁਪਈਆ ਲਾ ਕੇ ਜਾ ਰਿਹਾ। ਤੁਸੀਂ ਹਿਸਾਬ ਲਾਓ ਕਿ ਕਿੰਨੇ ਕਰੋੜਾਂ ਅਰਬਾਂ ਰੁਪਈਆ ਪੰਜਾਬ ਦੇ ਵਿੱਚੋਂ ਜਾ ਰਿਹਾ ਜੀ। ਪੈਸਾ ਕਿਹਦਾ? ਸਾਡਾ। ਪੈਸਾ ਕਿਹਦਾ ਕਮਾਇਆ? ਸਾਡੀ ਮਾਂ-ਬਾਪ ਦਾ, ਦਸਾਂ ਨੌਂ ਦੀ ਮਿਹਨਤ ਦੇ ਨਾਲ। ਉਹ ਪੈਸਾ ਬਾਹਰਲੇ ਮੁਲਕਾਂ ਵਾਲੇ ਪਾਸੇ ਜਾ ਰਿਹਾ ਜੀ। ਕਿਉਂ? ਕਿਉਂਕਿ ਇੱਥੋਂ ਦਾ ਸਿਸਟਮ ਜਿਹੜਾ ਐਡਾ ਭ੍ਰਸ਼ਟ ਹੋ ਚੁੱਕਿਆ। ਉਸ ਭ੍ਰਸ਼ਟ ਸਿਸਟਮ ਨੂੰ ਠੀਕ ਕਰਨ ਵਾਸਤੇ ਆਮ ਆਦਮੀ ਪਾਰਟੀ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਹੈ ਪੰਜਾਬ ਦੇ ਵਿੱਚ ਲੜ ਰਹੀ ਹੈ ਔਰ ਹਿੰਦੁਸਤਾਨ ਦੇ ਵਿੱਚ ਵੀ ਪੂਰੇ ਕਾਫੀ ਸਟੇਟਾਂ 'ਚ ਲੜ ਰਹੀ ਹੈ ਜੀ, ਦਿੱਲੀ ਦੇ ਵਿੱਚ, ਹਰਿਆਣਾ ਦੇ ਵਿੱਚ, ਔਰ ਅਰਵਿੰਦ ਕੇਜਰੀਵਾਲ ਹੋਰਾਂ ਦੀ ਅਗਵਾਈ ਦੇ ਵਿੱਚ। ਕਿਉਂਕਿ ਮੈਂ ਇਸ ਕਰਕੇ ਗੱਲ ਮਾਣ ਨਾਲ ਕਹਿਣਾ ਕਿ ਅਰਵਿੰਦ ਕੇਜਰੀਵਾਲ, ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ, ਇਹ ਸਾਡਾ ਚੈਲੰਜ ਹੈ ਜੀ ਕਿ ਆਜ਼ਾਦ ਹਿੰਦੁਸਤਾਨ ਦੇ ਕਿਸੇ ਵੀ ਮੁੱਖ ਮੰਤਰੀ ਨੇ 4 ਸਾਲਾਂ 'ਚ ਇੰਨੇ ਕੰਮ ਨਹੀਂ ਕੀਤੇ ਜਿੰਨੇ ਅਰਵਿੰਦ ਕੇਜਰੀਵਾਲ ਨੇ, ਆਮ ਆਦਮੀ ਪਾਰਟੀ ਨੇ, ਝਾੜੂ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਕੀਤੇ ਆ ਜੀ। ਇਹ ਇੱਕ ਮੀਲ ਪੱਥਰ ਹੈ ਜੀ।
ਆਮ ਅਕਾਲੀ ਦਲ ਦੇ ਲੀਡਰ ਤੇ ਕਾਂਗਰਸ ਦੇ ਲੀਡਰ ਦੋਸ਼ ਲਾ ਰਹੇ ਨੇ ਵੀ ਇਹ ਖੀਰੂ ਖੀਰੂ ਹੋ ਗਈ ਪਾਰਟੀ, ਚੱਲਦੀ ਨਹੀਂ, ਕਾਮਯਾਬ ਨਹੀਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਰਪੂਰ ਜੀ।
ਇਹਦਾ ਕੀ ਹੈ? ਹਾਂਜੀ।
ਦੇਖੋ, ਅੱਜ ਅਕਾਲੀ ਦਲ ਜਿਹੜਾ ਸੀ 1920 ਚ ਬਣੀ ਪਾਰਟੀ, ਠੀਕ ਹੈ ਜੀ, ਔਰ ਅੱਜ 2019 ਚੱਲ ਰਿਹਾ ਜੀ, 100 ਸਾਲ ਹੋ ਗਿਆ। ਅੱਜ ਉਹਦੇ ਵਿੱਚੋਂ ਕਿੰਨੇ ਹਿੱਸੇ ਬਣ ਗਏ ਜੀ? ਅਕਾਲੀ ਦਲ 1920, ਅਕਾਲੀ ਦਲ ਜਿਹੜਾ ਜੀ ਅੰਮ੍ਰਿਤਸਰ, ਅਕਾਲੀ ਦਲ ਟਕਸਾਲੀ, ਹੋਰ ਪਤਾ ਨਹੀਂ ਕੀ ਕੁਝ ਬਣ ਗਿਆ ਜੀ।
ਹਾਂਜੀ।
ਉਹ ਸਾਰੇ ਅਕਾਲੀ ਦਲ ਚੋਂ ਨਿਕਲੇ ਸੀ ਜੀ। ਅਕਾਲੀ ਦਲ ਬਿਲਕੁਲ ਖੇਰੂ ਖੇਰੂ ਹੋ ਗਿਆ। ਔਰ ਗੱਲ ਰਹੀ ਕਾਂਗਰਸ ਦੀ, ਕਾਂਗਰਸ ਜਿਹੜੀ ਹੈ ਨਾ ਜੀ, ਹਿੰਦੁਸਤਾਨ ਨੂੰ ਬਰਬਾਦ ਕਰਨ ਵਾਲੀ ਸਭ ਤੋਂ ਵੱਡੀ ਪਾਰਟੀ ਹੈ, ਜਿਹਨੇ ਹਿੰਦੁਸਤਾਨ ਦੇ ਗਰੀਬਾਂ ਨਾਲ, ਦਲਿਤ ਸਮਾਜ ਨਾਲ ਸਭ ਤੋਂ ਵੱਧ ਝੂਠ ਬੋਲਿਆ। ਔਰ ਇਸ ਪਾਰਟੀ ਨੇ ਹਿੰਦੁਸਤਾਨ ਦੇ ਗਰੀਬ ਦਾ ਮਜ਼ਾਕ 1972 ਤੋਂ ਇਹ ਚੱਲਿਆ ਆ ਰਿਹਾ ਹੈ, ਜਦੋਂ ਇੰਦਰਾ ਗਾਂਧੀ ਪਹਿਲੀ ਵਾਰੀ ਪ੍ਰਧਾਨ ਮੰਤਰੀ ਬਣੀ ਕਿ ਅਸੀਂ ਲੋਕਾਂ ਦੇ ਘਰਾਂ ਚੋਂ ਗਰੀਬੀ ਕੱਢਾਂਗੇ। ਕੀ ਗਰੀਬੀ ਨਿਕਲੀ? ਨਹੀਂ, ਗਰੀਬੀ ਨਹੀਂ ਨਿਕਲੀ। ਇਸ ਕਰਕੇ ਇਹਨਾਂ ਦੀਆਂ ਗੱਲਾਂ ਨੇ ਜੀ। ਮੈਨੂੰ ਯਾਦ ਆ ਜਦੋਂ ਮੈਂ ਕੈਨੇਡਾ ਸੀ, ਜਦੋਂ ਫਸਟ ਟਾਈਮ ਅਰਵਿੰਦ ਕੇਜਰੀਵਾਲ ਹੋਰਾਂ ਨੇ ਨਵੀਂ ਦਿੱਲੀ ਤੋਂ ਸ਼ੀਲਾ ਦੀਕਸ਼ਿਤ ਦੇ ਖਿਲਾਫ ਇਲੈਕਸ਼ਨ ਲੜੀ, ਸ਼ੀਲਾ ਦੀਕਸ਼ਿਤ ਨੂੰ ਪੁੱਛਿਆ ਕਿ ਜੀ ਤੁਸੀਂ ਜਾਣਦੇ ਹੋ ਅਰਵਿੰਦ ਕੇਜਰੀਵਾਲ ਕੌਣ ਆ? ਕਹਿੰਦੀ ਜੀ ਮੈਨੂੰ ਨਹੀਂ ਪਤਾ, who Arvind Kejriwal, I don't know who is, ਮੈਂ ਨਹੀਂ ਜਾਣਦੀ ਕੌਣ ਆ। ਕਹਿੰਦੀ ਇਹ ਤਾਂ ਨਾਲੀ ਦਾ ਇੱਕ ਗਟਰ ਦਾ ਕੀੜਾ, ਇਹਨੂੰ ਕਿੰਨੇ ਪੁੱਛਣਾ ਜੀ, ਇਹ ਮੇਰੇ ਖਿਲਾਫ ਇਲੈਕਸ਼ਨ ਲੜੂਗਾ ਜੀ। ਪਰ ਲੋਕਾਂ ਨੇ ਮਾਣ ਸਤਿਕਾਰ ਦਿੱਤਾ। ਪਹਿਲੀ ਵਾਰੀ 15 ਸਾਲ ਮੁੱਖ ਮੰਤਰੀ ਰਹੀ ਦਿੱਲੀ ਦੀ ਸ਼ੀਲਾ ਦੀਕਸ਼ਿਤ ਨੂੰ ਅਰਵਿੰਦ ਕੇਜਰੀਵਾਲ ਨੇ ਹਰਾਇਆ। 49 ਦਿਨ ਦੀ ਸਰਕਾਰ ਬਣੀ। ਸਰਕਾਰ ਬਣਨ ਤੋਂ ਬਾਅਦ ਫਿਰ ਦੁਬਾਰਾ ਇਲੈਕਸ਼ਨ ਹੋਈ, ਫਿਰ ਉਹਨੇ ਇਹੀ ਲਫ਼ਜ਼ ਕਿਹਾ ਕਿ ਜੀ ਪਹਿਲਾਂ ਤਾਂ ਲੋਕ ਜਨੂਨ ਜਿਹਾ ਸੀ, ਲੋਕਾਂ ਨੇ ਵੈਸੇ ਹੀ ਇੱਕ ਜਿਵੇਂ ਪਾਣੀ ਦਾ ਗੁਬਾਰਾ ਸੀ, ਲੋਕਾਂ ਨੇ ਵੋਟਾਂ ਪਾਤੀਆਂ, ਹੁਣ ਪਤਾ ਲੱਗੂ ਅਸਲੀ, ਕਿਉਂਕਿ ਪਹਿਲੀ ਵਾਰੀ ਤਾਂ ਬੰਦਾ ਜਿੱਤ ਜਾਂਦਾ, ਦੂਜੀ ਵਾਰੀ ਜਿੱਤਦਾ ਆਪਣੇ ਕੰਮ ਦੇ ਨਾਲ। ਤਾਂ ਜਦੋਂ ਦੂਜੀ ਵਾਰੀ ਵੋਟਾਂ ਪਈਆਂ, ਤੁਹਾਨੂੰ ਪਤਾ ਕਿ ਹਿੰਦੁਸਤਾਨ ਨਹੀਂ ਦੁਨੀਆ ਦਾ ਇਤਿਹਾਸ ਹੈ ਕਿ ਕਿਸੇ ਵੀ ਪਾਰਟੀ ਨੇ 96% ਸੀਟਾਂ ਹਾਲੇ ਤੱਕ ਨਹੀਂ ਜਿੱਤੀਆਂ। 70 ਦੇ ਵਿੱਚੋਂ 67 ਸੀਟਾਂ ਆਮ ਆਦਮੀ ਪਾਰਟੀ ਜਿੱਤ ਕੇ ਅੱਜ ਸਾਡੀ ਐਜੂਕੇਸ਼ਨ, ਸਾਡਾ ਹੈਲਥ ਸਿਸਟਮ, ਸਾਡਾ ਗਰੀਬਾਂ ਲਈ ਘਰ ਘਰ ਪਾਣੀ ਔਰ ਜਿਹੜੀਆਂ ਨੇ ਪੈਨਸ਼ਨਾਂ ਔਰ ਜਿਹੜੀਆਂ ਨੇ ਵਪਾਰੀ ਭਰਾਵਾਂ ਲਈ, ਜਿਹੜੇ ਕਿਸਾਨ ਨੇ ਉਹਨਾਂ ਲਈ ਅੰਨਾ, ਮਾਫ ਕਰਨਾ, ਸਵਾਮੀਨਾਥਨ ਰਿਪੋਰਟ ਜਿਹੜੀ ਹੈ ਉਹਦੇ ਬਰਾਬਰ ਦੇ ਰੇਟ ਦਿੱਲੀ 'ਚ ਲਾਗੂ ਕਰਤੇ। ਇਹ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਨੇ ਕੀਤੇ, ਆਮ ਆਦਮੀ ਪਾਰਟੀ ਨੇ ਕੀਤੇ ਹੈ ਜੀ। ਔਰ ਅਸੀਂ ਲੜ ਰਹੇ ਹਾਂ ਜੀ। ਮੈਨੂੰ ਉਮੀਦ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਆਮ ਪਾਰਟੀ ਦੇ ਹੱਕ 'ਚ ਭੁਗਤੇਗਾ ਔਰ ਉਹ ਦਿਨ ਦੂਰ ਨਹੀਂ ਜਿੱਦਣ ਅਰਵਿੰਦ ਕੇਜਰੀਵਾਲ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣਨਗੇ।